ਕਹਿੰਦੀ ਸੀ ਕਿ ਅਸੀਂ ਆਮ ਲੋਕ ਆ, ਤੁਹਾਡੇ ਘਰਾਂ ਵਿੱਚੋਂ ਆ, ਅਸੀਂ ਤੁਹਾਡੀਆਂ ਪੀੜਾਂ ਨੂੰ ਸਮਝਦੇ ਆ। ਉਹਨਾਂ ਲੋਕਾਂ ਨੇ ਇੱਕ ਵਾਰ ਦੱਸ ਦਿੱਤਾ ਕਿ ਪੰਜਾਬ ਨੂੰ ਰੱਜ ਕੇ ਮੂਰਖ ਬਣਾਇਆ, ਹਰੇਕ ਵਰਗ ਦੇ ਨਾਲ ਖਿਲਵਾੜ ਕੀਤਾ। ਮੈਂ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਧਿਆਨ 'ਚ ਲਿਆਉਣਾ ਚਾਹੁੰਦਾ ਕਿ ਉਹ ਜ਼ਿਲ੍ਹਾ ਹੈ ਕਿ ਜਿੱਥੇ ਆਮ ਆਦਮੀ ਪਾਰਟੀ ਗੱਲਾਂ ਕਰਦੀ ਹੈ ਕਿ ਅਸੀਂ ਵਿਕਾਸ ਦੀ ਬੜੀ ਹਰੀ ਕ੍ਰਾਂਤੀ ਲਿਆਂਦੀ ਹੈ, ਅਸੀਂ ਕਾਨੂੰਨੀ ਵਿਵਸਥਾ ਨੂੰ ਬੜੇ ਵਧੀਆ ਤਰੀਕੇ ਦੇ ਨਾਲ ਪੇਸ਼ ਕਰ ਰਹੇ ਨੇ ਲੋਕਾਂ ਦੀ ਕਚਹਿਰੀ ਦੇ ਵਿੱਚ। ਮਾਨਯੋਗ ਮੁੱਖ ਮੰਤਰੀ ਸਾਹਿਬ, ਇੱਕ ਦਿਨ ਐਸਾ ਨਹੀਂ ਹੈ ਜਿਸ ਦਿਨ ਇਸ ਜ਼ਿਲ੍ਹੇ ਦੇ ਵਿੱਚ ਕੋਈ ਕਤਲੋ ਗਾਰਤ ਨਾ ਹੋਵੇ, ਕੋਈ ਇਸ ਇੱਕ ਦਿਨ ਇਦਾਂ ਦਾ ਨਹੀਂ ਹੈ ਛੋਟੇ ਤੋਂ ਛੋਟੇ ਵਪਾਰੀਆਂ ਕੋਲੋਂ ਕੋਈ ਫਿਰੌਤੀ ਦੀ ਮੰਗ ਨਾ ਕੀਤੀ ਜਾਂਦੀ ਹੋਵੇ। ਕੋਈ ਐਸਾ ਦਿਨ ਨਹੀਂ ਆ ਕਿ ਜਿਸ ਦਿਨ ਕਿਸੇ ਦੇ ਘਰਾਂ ਜਾਂ ਚੋਰੀਆਂ ਡਕੈਤੀਆਂ ਤੋਂ ਬਿਨਾਂ ਕੋਈ ਇੱਕ ਦਿਨ ਵੀ ਨਿਕਲਦਾ ਹੋਵੇ। ਅੱਜ ਸਾਡਾ ਜ਼ਿਲ੍ਹਾ ਤਰਨਤਾਰਨ ਤਾਲਿਬਾਨ ਦਾ ਰੂਪ ਧਾਰਨ ਕਰ ਚੁੱਕਾ ਹੈ। ਇਹਨਾਂ ਲੋਕਾਂ ਨੇ ਹਮੇਸ਼ਾ ਹੀ ਪਿਛਲੇ ਸਾਢੇ ਤਿੰਨ ਚਾਰ ਸਾਲ ਦੇ ਵਿੱਚ ਸਾਡੇ ਗਰੀਬ ਲੋਕਾਂ ਦੀਆਂ ਭਾਵਨਾਵਾਂ ਦੇ ਨਾਲ ਖੇਡਿਆ। ਇਹਨਾਂ ਲੋਕਾਂ ਨੇ ਸਾਨੂੰ ਦੇਣਾ ਤੇ ਕੀ ਸੀ, ਸਾਡੀਆਂ ਕੇਂਦਰ ਵੱਲੋਂ ਆ ਰਹੀ ਇੱਕ ਇੱਕ ਸਹੂਲਤ ਤੇ ਵੀ ਡਾਕਾ ਮਾਰਨਾ ਸ਼ੁਰੂ ਕਰ ਦਿੱਤਾ, ਕਿਉਂਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ ਸੁਪਨਾ ਸੀ ਕਿ ਮੇਰੇ ਗਰੀਬ ਦੇ ਸਿਰ ਤੇ ਕੱਚਾ ਮਕਾਨ ਨਾ ਹੋਵੇ, ਬਾਲਿਆਂ ਵਾਲੀ ਛੱਤ ਨਾ ਹੋਵੇ। ਕਰੋੜਾਂ ਰੁਪਈਆ ਪੰਜਾਬ ਨੂੰ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ ਭੇਜਿਆ। ਮੇਰੇ ਗਰੀਬ ਨੂੰ ਕੰਮ ਕਾਰ ਕਰਨ ਵਾਸਤੇ ਬਾਹਰ ਨਾ ਜਾਣਾ ਪਵੇ, ਮਨਰੇਗਾ ਦੇ ਤਹਿਤ ਸੌ ਸੌ ਦਿਨ ਦਾ ਰੋਜ਼ਗਾਰ ਪੱਕਾ ਕਰਕੇ ਕਰੋੜਾਂ ਰੁਪਈਆ ਪੰਜਾਬ ਨੂੰ ਭੇਜਿਆ। ਮੇਰੇ ਗਰੀਬ ਦੇ ਕਿਤੇ ਘਰ 'ਚ ਕੋਈ ਭੀੜ ਆ ਜਾਏ, ਉਹਨੂੰ ਕਿਸੇ ਅੱਗੇ ਹੱਥ ਨਾ ਅੱਡਾਉਣਾ ਪਵੇ, ਪੰਜ ਪੰਜ ਲੱਖ ਸਿਹਤ ਬੀਮਾ ਦੇ ਕਾਰਡਾਂ ਵਾਸਤੇ ਕਰੋੜਾਂ ਰੁਪਈਆ ਭੇਜਿਆ ਪੰਜਾਬ ਨੂੰ। ਮੈਂ ਜੇ ਕੇਂਦਰ ਦੀਆਂ ਸਹੂਲਤਾਂ ਦੀ ਗੱਲ ਕਰਨ ਲੱਗਾ ਸਮਾਂ ਬੜਾ ਲੱਗੇਗਾ, ਪਰ ਮੁੱਖ ਮੰਤਰੀ ਸਾਹਿਬ ਹਾਲਾਤ ਕੀ ਹੈ? ਜਦੋਂ ਮੈਂ ਪਿੰਡਾਂ ਦੇ ਵਿੱਚ ਜਾਂਦਾ ਸੀ ਤੇ ਮਾਵਾਂ ਰੋਂਦੀਆਂ ਸੀ ਕਿ ਪੁੱਤ ਸੌ ਸੌ ਦਿਨ ਹੋ ਚੱਲੇ ਨੇ, ਦੋ ਦੋ ਮਹੀਨੇ ਹੋ ਚੱਲੇ ਨੇ, ਮਨਰੇਗਾ ਦੇ ਵਿੱਚ ਕੰਮ ਕਰ ਰਹੇ ਆ। ਪਰ ਹਾਲਾਤ ਕੀ ਸੀ? ਜਦੋਂ ਦਫ਼ਤਰਾਂ ਦੇ ਵਿੱਚ ਜਾਈਦਾ ਸੀ, ਕੰਮ ਕੋਈ ਕਰਦਾ, ਏਟੀਐਮ ਕਿਸੇ ਦੇ ਕੋਲ ਆ, ਪੈਸਾ ਕਿਸੇ ਦੇ ਖਾਤੇ 'ਚ ਆ ਰਿਹਾ, ਗਰੀਬ ਵਿਚਾਰਾ ਦੁਹਾਈਆਂ ਦਿੰਦਾ, ਦਫ਼ਤਰਾਂ ਦੇ ਵਿੱਚ ਧੱਕੇ ਖਾ ਰਿਹਾ। ਹਾਲਾਤਾਂ ਤੇ ਇੰਨੇ ਤਰਸਯੋਗ ਕਰ ਦਿੱਤੇ ਨੇ, ਮਾਵਾਂ ਰੋਂਦੀਆਂ ਦਿਖੀਆਂ ਨੇ। ਮਾਨਯੋਗ ਸੀਐਮ ਸਾਹਿਬ, ਜਦੋਂ ਚੜ੍ਹਦੀ ਜਵਾਨੀ ਦੇ ਵਿੱਚ ਨਸ਼ੇ ਦੀ ਦਲਦਲ ਦੇ ਵਿੱਚ ਇਹਨਾਂ ਲੋਕਾਂ ਦੀਆਂ ਕਾਰਗੁਜ਼ਾਰੀਆਂ ਕਰਕੇ, ਬੇਰੁਜ਼ਗਾਰੀਆਂ ਕਰਕੇ, ਜਦੋਂ ਚੜ੍ਹਦੀ ਉਮਰ ਦੇ ਵਿੱਚ ਨੌਜਵਾਨ ਆਪਣੇ ਹਾਲਾਤਾਂ ਤੇ ਘੇਰੇ ਦੇ ਵਿੱਚ ਆ ਕੇ ਉਹਨਾਂ ਮਾਵਾਂ ਨੂੰ ਪੁੱਛ ਕੇ ਵੇਖ ਲਿਓ ਕਿ ਜਿਹੜਾ ਚੜ੍ਹਦੀ ਉਮਰੇ ਨੌਜਵਾਨਾਂ ਦਾ ਇੱਕ ਨਸ਼ੇ ਦੀ ਦਲਦਲ ਦੇ ਵਿੱਚ ਫਸਣ ਕਰਕੇ ਸੰਤਾਪ ਹੰਢਾਇਆ, ਕਿਉਂਕਿ ਹਾਲਾਤ ਇਦਾਂ ਦੇ ਬਣ ਚੁੱਕੇ ਨੇ ਕਿ ਸਹਿਮ ਦਾ ਮਾਹੌਲ ਬਣ ਚੁੱਕਾ। ਜਿਹੋ ਜਿਹੇ ਹਾਲਾਤ ਪਹਿਲੋਂ ਯੂਪੀ ਵਰਗੇ ਸੂਬਿਆਂ 'ਚ ਸੁਣੇ ਜਾਂਦੇ ਸੀ, ਅੱਜ ਮਾਨਯੋਗ ਮੁੱਖ ਮੰਤਰੀ ਸਾਹਿਬ ਸਾਡੇ ਇਲਾਕੇ ਦੇ ਵਿੱਚ ਛੇ ਵਜੇ ਤੋਂ ਬਾਅਦ ਕੋਈ ਪਰਿਵਾਰ ਦੇ ਨਾਲ ਬਾਹਰ ਅੰਦਰ ਨਹੀਂ ਨਿਕਲ ਸਕਦਾ। ਇੱਕ ਸਹਿਮ ਦਾ ਮਾਹੌਲ ਬਣ ਚੁੱਕਾ। ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਤੁਸੀਂ ਪਿਛਲੇ ਲੰਬੇ ਸਮੇਂ ਦੇ ਵਿੱਚ ਵੀ ਕੋਈ ਕਸਰ ਨਹੀਂ ਛੱਡੀ। ਜਿਹੜੇ ਲੋਕ ਕਹਿੰਦੇ ਸੀ ਕਿ ਭਾਰਤੀ ਜਨਤਾ ਪਾਰਟੀ ਦਾ ਪਿੰਡਾਂ ਦੇ ਵਿੱਚ ਕੀ ਆ, ਜਾਖੜ ਸਾਹਿਬ ਤਰਨ ਤਾਰਨ ਵਿਧਾਨ ਸਭਾ ਦੀ ਸੇਵਾ ਕਰਾਂਗਾ। ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਜਦੋਂ ਤੁਸੀਂ ਮੈਨੂੰ ਫੈਸਲਾ ਦੋਗੇ, ਤਰਨ ਤਾਰਨ ਦੇ ਵਿੱਚ ਗੈਂਗਸਟਰਾਂ ਦੇ ਲਈ ਸਿਰਫ ਜੇਲ੍ਹ ਹੋਊਗੀ, ਇਸ ਧਰਤੀ ਤੇ ਨਹੀਂ। ਅਸੀਂ ਪੁਲਿਸ ਪ੍ਰਸ਼ਾਸਨ ਨੂੰ ਮਜ਼ਬੂਤ ਕਰਾਂਗੇ, ਨਸ਼ੇ ਦੇ ਖਿਲਾਫ ਸਖਤ ਕਾਰਵਾਈ ਕਰਾਂਗੇ ਤੇ ਨੌਜਵਾਨਾਂ ਨੂੰ ਰੋਜ਼ਗਾਰ ਤੇ ਸਿੱਖਿਆ ਦੇ ਰਾਹ ਪੱਧਰੇ ਕਰਾਂਗੇ।
ਭਾਰਤੀ ਜਨਤਾ ਪਾਰਟੀ, ਭਾਰਤੀ ਜਨਤਾ ਪਾਰਟੀ, ਸਰਦਾਰ ਹਰਜੀਤ ਸਿੰਘ ਸੰਧੂ,
ਤੇ ਕਰਤਾ ਵੇਖ।
ਅੱਜ
ਸਰਦਾਰ ਹਰਜੀਤ ਸਿੰਘ ਸੰਧੂ।
ਅੱਜ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਮਾਨ ਰੋਜ਼ ਗੱਲਾਂ ਕਰਦੇ ਨੇ, ਪਰ ਜ਼ਮੀਨ ਤੇ ਹਾਲਾਤ ਪਹਿਲੋਂ ਨਾਲੋਂ ਵੀ ਮਾੜੀ ਹੈ।
ਮਾਈਕ ਲਾਇਆ ਸੀ।
ਅੱਜ ਗੈਂਗਸਟਰਾਂ ਦਾ ਦੌਰ ਚੱਲ ਰਿਹਾ ਹੈ, ਪੁਲਿਸ ਚੁੱਪ ਹੈ, ਆਮ ਜਨਤਾ ਖੌਫ ਦੇ ਵਿੱਚ ਹੈ। ਮੇਰੀ ਤੁਹਾਡੇ ਅੱਗੇ ਬੇਨਤੀ ਹੈ, ਕਿਸੇ ਕੋਲੋਂ ਡਰਨ ਦੀ ਲੋੜ ਨਹੀਂ, ਕਿਸੇ ਗੱਲੋਂ ਘਬਰਾਉਣ ਦੀ ਲੋੜ ਨਹੀਂ। ਪਹਿਲੀ ਗੱਲ ਤਾਂ ਕਿਸੇ ਦੀ ਜੁਰਤ ਨਹੀਂ ਕਿ ਭਾਰਤੀ ਜਨਤਾ ਪਾਰਟੀ ਦੇ ਵਰਕਰ ਵੱਲ ਕੋਈ ਉਂਗਲ ਵੀ ਚੁੱਕ ਕੇ ਵਿਖਾ ਜਾਵੇ। ਚਾਹੇ ਕਿਸੇ ਨੂੰ ਸੂਬੇ ਦੀ ਸਰਕਾਰ ਦਾ ਸੱਤਾ ਦਾ ਹੰਕਾਰ ਹੋਵੇ, ਚਾਹੇ ਕੋਈ ਕਹੇ ਕਿ ਮੈਂ ਬਹੁਤ ਤਕੜਾ ਗੈਂਗਸਟਰ ਹਾਂ, ਮੈਂ ਬਹੁਤ ਤਕੜਾ ਬਦਮਾਸ਼ ਹਾਂ, ਕਿਸੇ ਦੀ ਏਡੀ ਸ਼ਰਤੀ ਜੁਰਤ ਨਹੀਂ ਹੈ ਕਿ ਦੇਸ਼ ਦੀ ਸਭ ਤੋਂ ਵੱਡੀ ਪਾਰਟੀ ਦੇ ਵਰਕਰ ਵੱਲ ਅੱਖ ਵੀ ਚੁੱਕ ਲਵੇ। ਪਰ ਜੇ ਕਿਤੇ ਕਿਸੇ ਨੇ ਭੁਲੇਖੇ ਦੇ ਨਾਲ ਭਾਰਤੀ ਜਨਤਾ ਪਾਰਟੀ ਦੇ ਵਰਕਰ ਨੂੰ ਮੰਗਾ ਲਿਆ, ਕੋਈ ਸੱਤਾ ਦੇ ਨਸ਼ੇ ਵਿੱਚ ਉਹਨੂੰ ਨੀਵਾਂ ਵਿਖਾਉਣ ਦੀ ਕੋਸ਼ਿਸ਼ ਕੀਤੀ, ਕਿਸੇ ਨੂੰ ਧਮਕੀ ਦੇਣ ਦੀ ਕੋਸ਼ਿਸ਼ ਕੀਤੀ, ਮੇਰੀ ਤੁਹਾਡੇ ਅੱਗੇ ਬੇਨਤੀ ਆ, ਤੁਹਾਨੂੰ ਕੁਝ ਨਹੀਂ ਕਹਿਣ ਦੀ ਲੋੜ, ਆਪਣੇ ਭਰਾ ਨੂੰ ਆਪਣੇ ਪੁੱਤ ਦੇ ਕੰਨਾਂ 'ਚ ਆਵਾਜ਼ ਪਾ ਦਿਓ, ਇਹਨਾਂ ਲੋਕਾਂ ਨੂੰ ਚਵੀ ਨਹੀਂ, ਬਾਰਾਂ ਬਾਰਾਂ ਘੰਟਿਆਂ 'ਚ ਜੇ ਤੁਹਾਡੇ ਪੈਰਾਂ ਵਿੱਚ ਨਾ ਬਿਠਾਇਆ ਤੇ ਤੁਸੀਂ ਹਰਜੀਤ ਸਿੰਘ ਸੰਧੂ ਨਾ ਕਿਹੋ।
ਭਾਰਤੀ ਜਨਤਾ ਪਾਰਟੀ, ਭਾਰਤੀ ਜਨਤਾ ਪਾਰਟੀ, ਸਰਦਾਰ ਹਰਜੀਤ ਸਿੰਘ ਸੰਧੂ, ਸਰਦਾਰ ਹਰਜੀਤ ਸਿੰਘ ਸੰਧੂ।
ਤਕੜੇ ਹੋ ਜਾਓ। ਇਸ ਕਰਕੇ ਤਕੜੇ ਹੋ ਕੇ ਅੱਜ ਸਮੁੱਚੇ ਸਨਮਾਨਿਤ ਮੰਚ ਨੂੰ ਵਿਸ਼ਵਾਸ ਦਿਵਾ ਦਈਏ ਕਿ ਇਸ ਹਲਕੇ ਦੇ ਵਿੱਚੋਂ, ਇਸ ਸਰਕਲ ਦੇ ਵਿੱਚੋਂ ਤਕੜੀ ਲੀਡ ਦੇ ਨਾਲ ਗਿਆਰਾਂ ਨਵੰਬਰ ਨੂੰ ਇੱਕ ਇੱਕ ਵੋਟ ਚੋਣ ਨਿਸ਼ਾਨ ਕਮਲ ਦੇ ਫੁੱਲ ਤੇ ਪਾ ਕੇ ਜਿੱਥੇ ਪੰਜਾਬ ਦੇ ਤਰੱਕੀ ਤੇ ਖੁਸ਼ਹਾਲੀ ਦੀਆਂ ਨੀਂਹ ਪੱਥਰ ਤਰਨਤਾਰਨ ਵਿਧਾਨ ਸਭਾ ਜਿਮਨੀ ਇਲੈਕਸ਼ਨ ਤੋਂ ਰੱਖਾਂਗੇ, ਉਥੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਹੱਕ 'ਚ ਫਤਵਾ ਦੇਵਾਂਗੇ। ਮੈਂ ਜੈਕਾਰਾ ਲਾਉਣ ਲੱਗਾ ਦੋਵੇਂ ਹੱਥ ਖੜੇ ਕਰਕੇ ਮਾਨਯੋਗ ਸੀਐਮ ਸਾਹਿਬ, ਮਾਨਯੋਗ ਪ੍ਰਧਾਨ ਸਾਹਿਬ ਤੇ ਸਮੁੱਚੇ ਸਨਮਾਨਿਤ ਮੰਚ ਨੂੰ ਵਿਸ਼ਵਾਸ ਦਿਵਾ ਦਿਓ। ਮੈਂ ਜੈਕਾਰਾ ਲਾਉਣ ਲੱਗਾ, ਚੋਣ ਨਿਸ਼ਾਨ
ਕਮਲ ਦਾ ਫੁੱਲ,
ਚੋਣ ਨਿਸ਼ਾਨ
ਕਮਲ ਦਾ ਫੁੱਲ,
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।